ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ, ਠੀਕ ਠਾਕ ਹੋ?
ਵਾਹ ਵਧੀਆ, ਹੋਰ ਸੁਣਾਓ ਬਾਈ ਜੀ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ, ਠੀਕ ਠਾਕ?
ਮਿਹਰਾਂ, ਮਿਹਰਾਂ ਤੁਹਾਡੀਆਂ।
ਸੰਦੀਪ ਸਿੰਘ, ਮੰਨਣਾ ਪੈਣਾ ਆਪਣੇ ਚੈਨਲ ਦਾ ਰਿਕਾਰਡ। ਹਾਂਜੀ।
ਚਲੋ ਜੀ, ਬਸ ਐਂ ਹੀ ਹੈ।
ਮੇਰੇ ਹਿਸਾਬ ਨਾਲ ਨਾ ਐਡੀ ਛੇਤੀ ਤੇ ਫੌਜੀ ਮਤਲਬ ਬਰਸਟ ਨਹੀਂ ਕੱਢਦਾ ਵੀ। ਤੇ ਮੈਂ ਵੀ ਨੌਕਰੀ ਕੀਤੀ ਉਸ ਤਰ੍ਹਾਂ।
ਹਾਂਜੀ, ਹਾਂਜੀ।
ਪਰ ਜ਼ਿਆਦਾ ਕੰਮ ਦਿੱਤਾ ਰਿਹਾ।
ਠੀਕ ਹੈ, ਵਿਕ ਗਿਆ ਮਾਲ ਜੀ?
ਮਤਲਬ ਇਹ ਮੇਰਾ ਕੋਈ ਵੀ ਭਰਾ ਹੁਣ ਕਮੈਂਟ 'ਚ ਦੱਸੇ ਵੀ ਇਹ ਜਿਹੜਾ ਮਾਲ ਆਇਆ ਵਾ ਵੀ ਵਾਕਈ ਨਵਾਂ ਹੋਊਗਾ।
ਅੱਛਾ ਜੀ।
ਪਰਸੋਂ ਵਾਲੀ ਵੀਡੀਓ ਪਾਈ ਆ।
ਹਾਂਜੀ, ਹਾਂਜੀ।
ਸਾਰਾ ਮਾਲ ਅੱਜ ਲਿਆ ਆਪਾਂ।
ਨਵਾਂ ਮਾਲ ਲਿਆ ਸਾਰਾ ਜੀ, ਠੀਕ ਆ।
ਤੇ ਉਦਾਂ ਮਤਲਬ ਕਹਿੰਦੇ ਬੰਦੇ ਵੀ ਲੱਭਦਾ ਨਹੀਂ, ਲੱਭਦਾ ਨਹੀਂ, ਲੱਭਣਾ ਪੈਂਦਾ।
ਲੱਭਣਾ ਪੈਂਦਾ, ਲੱਭਣਾ, ਐ ਨਹੀਂ ਲੱਭਣਾ ਵੀ, ਲੱਭਣਾ ਪੈਂਦਾ ਜੀ।
ਮੱਝਾਂ ਆਪਣੇ ਕੋਲ 13 ਮੱਝਾਂ ਜੇ, ਦੋ ਵੈੜਾਂ।
ਠੀਕ ਆ।
ਤੇ ਸਪੈਸ਼ਲ ਨਕਸ਼ੇ ਵਿਖਾਉਣੇ ਅੱਜ।
ਇੱਕ ਤਾਂ ਬਾਹਲੀ ਵੱਡੀ ਮੈਂਹ ਉਧਰ ਹੋਈ ਗਈ।
ਉਧਰ ਨਹੀਂ।
ਉਧਰ ਚਲੀਏ। ਆ ਜਾਓ, ਉਧਰ ਹੀ ਆ ਜਾਓ, ਆ ਜਾਓ।
ਹੈਂ?
ਨਹੀਂ, ਇਲਾਕੇ ਕੱਢ ਕੇ ਲਿਆਂਦੀ ਭਾਜੀ, ਬੜੀ ਵੱਡੀ ਮੈਂਹ। ਹਾਂਜੀ।
ਚਲੋ ਦਿਖਾ ਦਿੰਦੇ ਆ, ਉਧਰੋਂ ਅਸਲ 'ਚ ਮੇਰਾ ਮਨ ਸੀ ਕਿ ਮੇਲੇ ਦੇ ਵਿੱਚ ਆਪਾਂ ਮਤਲਬ ਵੀਡੀਓ ਬਣਾਉਣੀ ਵੀ।
ਬਾਕੀ ਗੱਲ ਸਹੀ ਹੈ ਬਾਈ ਜੀ।
ਇੱਕ ਮੈਂ ਹੋਰ ਲਈ ਆ।
ਹਾਂਜੀ।
ਉਹ ਸ਼ਾਇਦ ਹੋ ਸਕਦਾ ਇਹ ਤੋਂ ਵੀ ਵੱਡੀ ਹੋਊ ਥੋੜਾ।
ਵਾਹ ਬਾਈ ਜੀ, ਬਹੁਤ ਤਕੜੀ ਮੈਂਹ ਹੈ। ਇੱਥੋਂ ਲਏ ਬਾਈ ਜੀ ਇਹ?
ਇਹ ਸੰਦੀਪ ਸਿੰਘ, ਮਤਲਬ ਵੀ ਬੰਦਾ ਅਮਰੀਕਾ ਵਾ।
ਹਾਂਜੀ, ਠੀਕ ਆ।
ਤੇ ਮਤਲਬ ਪਿਛਲੀ ਵਾਰੀ ਆਪ ਹਰਿਆਣੇ ਮੱਝ ਲਿਆ ਸੀ।
ਤੇ ਦੱਸਦੀ ਆ ਬਾਈ ਜੀ ਮੱਝ।
ਦੂਜਾ ਸੂਆ ਇਹਦਾ। ਹਾਂਜੀ।
ਬੱਲੇ ਬੱਲੇ।
ਹਾਂਜੀ।
ਬਹੁਤ ਤਕੜੀ।
ਖੁਸ਼ ਹੁੰਦਾ ਨਾ ਮਨ?
ਮੈਂ ਨਾ ਬਾਕੀ ਖੁਸ਼ ਹੁੰਦਾ ਜੀ।
ਹਾਂਜੀ। ਤੇ ਦੂਸਰੀ ਇਹਦੀ ਭੈਣ ਕੱਲ ਪਰਸੋਂ ਲਿਆਵਾਂਗੇ, ਫਿਰ ਵੀਡੀਓ ਪਾ ਕੇ ਮਤਲਬ ਇਕੱਠੀਆਂ ਵਿੱਚ।
ਇਹ ਹੁਣ ਗੱਭਣ ਹੀ ਹੈ ਜੀ?
ਇਹਦੇ 10 ਮਾਰਚ ਨੂੰ ਦਿਨ ਪੂਰੇ ਆ ਜੀ।
ਅੱਛਾ, 10 ਮਾਰਚ ਨੂੰ, ਠੀਕ ਆ।
ਮੈਂ 5 ਫੁੱਟ 7 ਇੰਚ ਆ ਤੇ ਹਿਸਾਬ ਕਰ ਲਓ ਹੁਣ ਫਿਰ ਕਿੱਥੇ ਕਿੱਥੇ ਜਾਣ ਡਿਆ ਕੰਮ। ਹਾਂਜੀ।
ਦਿਖੀ ਹੈ ਬਾਈ ਜੀ, ਮੈਂ ਉਹਨਾਂ ਕੋਈ ਸ਼ੱਕ ਨਹੀਂ।
20 ਲੀਟਰ ਦੀ ਗਰੰਟੀ। ਆਪਾਂ ਕਿਸੇ ਵੀ ਮਹੀਂ ਦੀ, ਇੱਕ ਮਹੀਂ ਆਪਾਂ ਪਿਛਲੀ ਵੀਡੀਓ 'ਚ ਪਾਈ, ਜਿਹਦਾ ਡੇਢ ਮਤਲਬ ਮੁੱਲ ਪਾਇਆ ਸੀ।
ਹਾਂਜੀ।
ਉਹ ਆਪਾਂ ਦਿੱਤੀ ਸੀ ਮਖੂ।
ਹਾਂਜੀ, ਹਾਂਜੀ।
ਤੇ ਉਹ ਸੱਚ ਹੀ ਉਹ ਕਲੀਅਰ ਹੈ ਕਿ 21 ਲੀਟਰ ਦੁੱਧ ਹੈ ਮਹੀਂ ਥੱਲੇ।
ਅੱਛਾ ਜੀ।
ਆਪਾਂ 20 ਲੀਟਰ ਦੀ ਗਰੰਟੀ ਦੇਣੀ ਆ।
ਨਹੀਂ।
ਤੇ ਪੈਸੇ ਲੈਣੇ ਆ।
ਦੱਸੀ ਜਾਂਦੀ ਮੈਂਹ ਬਹੁਤ ਤਕੜੀ ਹੈ ਜੀ।
ਤੇ
ਹਾਂਜੀ।
ਮੁੱਲ ਕੀ ਕਰੀਏ ਇਹਦਾ ਹੁਣ? ਇਹਦੇ ਵਿਆਹੇ ਤੇ ਜੇ ਕਿਤੇ ਉਹ ਮੇਲਾ ਪ੍ਰੋਗਰਾਮ ਹੁੰਦਾ ਨਾ ਤੇ 5.5 ਲੱਖ, 6 ਲੱਖ ਦਾ ਐਵਰੇਜ ਅੱਜ ਮਹੀਂ ਦੇਣੀ ਡੇਢ ਆਪਾਂ।
ਹਾਂਜੀ। ਹੈਗੀ ਸੀ ਜੀ। ਨਹੀਂ, ਠੀਕ ਹੈ ਬਾਈ ਜੀ।
ਜਾਇਜ਼ ਹੈ ਨਾ ਜੀ?
ਬਹੁਤ ਬਹੁਤ ਜਾਇਜ਼ ਆ।
ਡੇਢ ਦੀ ਦੇਣੀ ਆ।
ਬਹੁਤ ਵੱਡੀ ਮੈਂਹ ਵਾ ਜੀ, ਤੇ ਜਾਇਜ਼ ਹੀ ਹੈ ਬਾਈ ਜੀ। ਮੈਂਹ ਹੀ ਬੜੀ ਤਕੜੀ। ਹਾਂਜੀ।
ਕਮੀ ਨਹੀਂ ਨਾ?
ਕੋਈ ਕਿਸੇ ਚੀਜ਼ ਦੀ ਕਮੀ ਨਹੀਂ, ਪਰ ਝੋਟੀ ਬਣੂਗਾ ਸੂਲ ਤੇ ਲੈ ਕੇ ਜਾਊ ਚੱਡਾ। ਹਾਂਜੀ।
ਚਲੋ, ਪੱਕੀ ਸਾਈ ਦੇ ਤੇ ਮਤਲਬ ਸੂਣ ਤੋਂ 15 ਦਿਨ ਬਾਅਦ 20 ਲੀਟਰ ਮਿਣ ਕੇ ਦਊਂ।
ਨਹੀਂ, ਸੂਲ ਤੇ ਲੈ ਕੇ ਜਾਊ ਚੱਡਾ ਬਾਈ ਜੀ। ਪਰ ਇਹ ਪਤਾ ਲੈਣਾ ਨਾ, ਸਹੀ ਮੁੱਲ ਹੈ ਜੀ, ਵੇਖਿਆ ਜਾਵੇ ਤਾਂ। ਹਾਂਜੀ।
ਚੱਲ।
5 ਮਿੰਟ ਰੁਕ ਲੈਣਾ। ਹਾਂਜੀ, ਹਾਂਜੀ। ਹੈਂ? ਬਾਅਦ ਗੱਲ ਕਰਦਾ। ਇਹ ਬਾਈ ਜੀ?
ਇਹ ਗੱਭਣ ਜੀ।
ਗੱਭਣ।
ਹਾਂਜੀ, ਗੱਭਣ ਜੀ।
ਲਓ ਜੀ, ਇਹ
ਮਤਲਬ ਚਲੋ ਮਹਾਰਾਜ ਸੁੱਖ ਰੱਖੇ, ਆਪਾਂ ਹਰ ਵਪਾਰੀ ਦੀ ਸੁੱਖ ਮੰਗਦੇ ਆ।
ਹਾਂਜੀ, ਹਾਂਜੀ।
ਠੀਕ ਆ, ਪਰ ਇਹ ਆ ਕਿ ਮੈਂ ਕਹਿੰਦਾ ਕਿ ਸੱਚਾਈ ਦਾ ਮਾਲ ਵੇਚੋ।
ਬਿਲਕੁਲ ਜੀ।
ਠੀਕ ਆ।
ਬਿਲਕੁਲ।
ਸੱਚਾਈ ਨਾਲ ਤੇ ਬਹੁਤ ਵਾਧਾ ਵਾ।
ਨਹੀਂ, ਨਹੀਂ, ਦੇਖੀ, ਦੇਖੀ, ਆ ਜਾਓ, ਆ ਜਾਓ ਬਾਈ ਜੀ, ਆ ਜਾਓ।
ਆਪਾਂ ਤਿੰਨ ਮਹਿੰ ਪਾਈ ਨਾ ਪਿਛਲੀ ਵੀਡੀਓ 'ਚ।
ਹਾਂਜੀ।
ਮਤਲਬ ਹੁਸ਼ਿਆਰਪੁਰ ਦਾ ਪਾਠੀ ਸਿੰਘ ਆ ਉਹ।
ਹਾਂਜੀ।
ਉਹਨੇ ਲਈ ਆ ਤੇ ਆਪਾਂ ਮਤਲਬ ਜੋ ਦੱਸ ਕੇ ਲਿਆ ਤੇ ਖੁਸ਼ ਆ ਬੰਦਾ। ਇਹਦੇ ਥਣ ਪੰਜ ਆ ਸੰਦੀਪ ਸਿੰਘ।
ਅੱਛਾ, ਪੰਜ ਥਣ ਜੀ।
ਇੱਧਰਲੇ ਪੰਜਵਾਂ ਵੀ।
ਚੱਲਦਾ, ਚੱਲਦਾ ਜੀ?
ਬਿਲਕੁਲ ਚੱਲਦਾ।
ਚੱਲਦਾ, ਠੀਕ ਆ।
ਝੂਠ ਮਾਰ ਕੇ ਤੇ ਕੰਮ ਇੱਥੇ ਬੱਚੇ ਦੇ ਬੰਦ।
ਨਹੀਂ, ਨਹੀਂ, ਆ ਜਾਓ, ਆ ਜਾਓ। ਬੰਦ। ਹਾਂਜੀ, ਹਾਂਜੀ। ਵਿਖਾ ਦਿਓ ਮਾੜਾ ਜਿਹਾ।
ਦੁੱਧ ਮਹੀਂ ਦੇ ਦੂਗੀ 14 ਲੀਟਰ।
ਠੀਕ ਆ। ਹਾਂਜੀ।
ਦਿਨ 15 ਖੜਦੀ ਆ। ਸੰਦੀਪ ਸਿੰਘ, 72,000 ਦੀ ਦੇਣੀ ਆ।
72,000 ਦੀ?
ਹਾਂਜੀ।
ਚਲੋ।
ਬਿਲਕੁਲ ਜਾਇਜ਼ ਰੇਟ।
ਜਾਇਜ਼ ਜੀ।
ਗੋਰੇ, ਉੱਧਰ ਬੱਚਾ ਸਾਡੀ ਮਹੀਂ ਥੱਲੇ।
ਆਹ ਜੀ।
ਇਹਨਾਂ ਨੂੰ ਖੋਲ੍ਹਣਾ ਨਹੀਂ, ਇਦਾਂ ਹੀ ਵਿਖਾ ਦੇਣੀ ਹੈ।
ਠੀਕ ਆ।
ਖੋਲ੍ਹਣੀ ਨਹੀਂ, ਇਦਾਂ ਹੀ। ਇਹਦੇ ਫਿਰ ਦੁੱਧ 7 ਲੀਟਰ ਹੋਊਗਾ।
ਤੋਕੜ।
ਤੋਕੜ ਹੀ ਕਹਿ ਦਈਏ।
ਹਾਂਜੀ।
ਉਹ ਇਹਦਾ ਬੱਚਾ ਜੀ ਸਾਹਮਣੇ।
ਅੱਛਾ, ਉਹ ਕੱਟਾ ਜੀ?
ਹਾਂਜੀ, ਕੱਟਾ।
ਹਾਂਜੀ।
ਤੇ ਇਹ ਦੇਣੀ ਹੈ 50 ਦੀ।
50,000 ਦੀ।
ਠੀਕ ਹੈ।
ਠੀਕ ਆ।
ਥੋੜਾ ਟਾਈਮ ਕਵਰ ਕਰਦੀ ਹੈ।
ਕੋਈ ਗੱਲ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ, ਚਲੋ ਆਪਾਂ ਨੂੰ ਤਾਂ ਵੈਸੇ ਮਤਲਬ ਤੁਹਾਡੇ ਆਉਣ ਦਾ ਪ੍ਰੋਗਰਾਮ ਹੈ ਇਹ।
ਅੱਡੇ ਟਾਈਮ ਬਣਿਆ ਜੀ ਪ੍ਰੋਗਰਾਮ ਆਪਣਾ।
ਇਹ ਕੱਟੀ ਸੂਈ ਆ।
ਅੱਛਾ।
ਦੁੱਧ ਦੇ ਥੱਲੇ 8 ਤੋਂ 9, 8 ਮੰਨ ਕੇ ਚੱਲੋ ਜੀ ਆਪਾਂ, 8।
ਹਾਂਜੀ।
ਇਹ ਇਹਦੀ ਕੱਟੀ ਜੇ, ਕੱਟਾ।
ਠੀਕ, ਸੌਰੀ, ਕੱਟਾ।
ਕੱਟਾ ਜੇ।
ਹਾਂਜੀ।
ਤੇ ਇਹ ਦੇਵਾਂਗੇ 56,000।
56,000 ਦੀ।
ਠੀਕ ਹੈ ਜੀ।
ਹਾਂ, ਤੋਂ ਬਸ ਵੇਖੀ ਜਾਊਗੀ। ਮੂਰਤ ਕੱਢ ਕੇ ਲਿਆਂਦੇ ਬਾਈ ਜੀ ਇੱਕ।
ਮੂਰਤਾਂ ਸੰਦੀਪ ਸਿੰਘ, ਇੱਕ ਅਗਲੀ ਵਾਰੀ ਮੂਰਤ ਹੋਰ ਦਿਖਾਵਾਂਗੇ ਆਪਾਂ। ਬਹੁਤ ਵੱਡੀ। ਇਹ ਮਹੀਂ ਆਪਾਂ ਸੰਦੀਪ ਸਿੰਘ ਹੁਣੇ ਲਈ ਆ।
ਹਾਂਜੀ।
ਤੀਜਾ ਕੁ ਦਿਨ ਆ ਸੂਈ ਨੂੰ। ਇਹ ਮਹੀਂ ਦੇ ਵੀ ਵਾਹਵਾ ਹੀ ਮਤਲਬ ਝੰਡੀਆਂ ਦਾ ਪ੍ਰੋਗਰਾਮ ਰਿਹਾ।
ਠੀਕ ਆ।
ਵਾਹਵਾ ਬੰਦਿਆਂ ਨੇ ਪੈਸੇ ਲਾਏ ਆ।
ਦੁੱਧ ਕਿੰਨਾ ਬਾਈ ਜੀ?
ਸੰਦੀਪ ਸਿੰਘ, ਥੱਲੇ 8.5 ਲੀਟਰ ਬੋਲਾ ਵਾ।
ਠੀਕ ਆ।
ਜਿਹੜੀ ਆਪਾਂ ਗੱਲ ਦੱਸਾਂਗੇ ਨਾ, ਉਹ ਆਪਣੀ ਮਤਲਬ ਤਸੱਲੀ ਵਾਲੀ ਹੋਊਗੀ, ਇਹ ਨਹੀਂ ਗੱਲ ਹੋਊਗੀ ਉੱਥੇ ਜਾ ਕੇ ਕੰਮ ਗਲਤ ਨਿਕਲੂਗਾ ਕੋਈ।
ਨਹੀਂ, ਨਹੀਂ, ਠੀਕ, ਠੀਕ ਹੈ ਜੀ।
ਪਤਾ ਕੀ, ਗੁਰੂ ਰਾਮਦਾਸ ਦੀ ਕਿਰਪਾ ਨਾਲ ਆਪਾਂ ਵਧੀਆ ਕੰਮ ਚੱਲਣ ਡਿਆ ਵਾ, ਆਪਣੇ ਚੈਨਲ ਦਾ ਨਾਂ ਚੱਲਣ ਡਿਆ ਵਾ।
ਬਿਲਕੁਲ, ਬਿਲਕੁਲ ਬਾਈ ਜੀ, ਬਿਲਕੁਲ, ਬਿਲਕੁਲ।
ਤੇ ਜੇ ਆਪਾਂ ਮੰਨ ਲਓ ਏਦਾਂ ਫੜੀ ਅੰਦਰ ਵੜੀ ਪਈ।
ਆ ਜਾ।
ਦੇਖੋ ਸੰਦੀਪ ਸਿੰਘ, ਦੇਖੀ। ਠੀਕ ਹੈ ਜੀ।
ਠੀਕ ਹੈ ਜੀ, ਠੀਕ। ਠੀਕ ਹੈ ਬਾਈ, ਠੀਕ ਹੈ। ਠੀਕ ਹੈ।
ਚੱਲ ਕਰ ਮਾਰੀ।
ਦਿਖਾਓ ਮਾੜਾ ਲੇਵਾ ਇਹਦਾ।
ਅਜੇ ਲਿਆਣ ਕੇ ਨਾ ਮਾਸਾ ਤੇਲ ਨਹੀਂ ਲਾਇਆ ਮਾਸਾ ਕਿਤੇ ਮਹੀਂ ਨੂੰ।
ਨਹੀਂ ਲੱਗਿਆ ਜੀ।
ਠੀਕ ਹੈ ਜੀ। 83,000।
83,000 ਦੀ।
ਠੀਕ ਹੈ। ਦੁੱਧ ਦੇ ਦੂੰ ਮੈਂ 12 ਕਿਲੋ।
12, ਠੀਕ ਆ, ਠੀਕ ਆ, ਠੀਕ ਆ। ਜਾਓ।
ਚਲੋ।
ਉਧਰ ਕਿੰਨੀਆਂ ਖੜੀਆਂ ਜੀ?
ਸੰਦੀਪ ਸਾਹਿਬ, ਵੇਖ ਲੈ, ਬਾਬੇ ਦੀ ਕਿਰਪਾ ਹੀ ਆ ਹੁਣ ਤੇ।
ਵਾਧੂ ਖੜੀਆਂ ਬਾਈ ਜੀ, ਬਹੁਤ ਖੜੀਆਂ। ਇਹ ਵੀ ਗੱਭਣ ਹੈ ਜੀ?
ਹਾਂਜੀ, ਗੱਭਣ।
ਗੱਭਣ।
ਸੰਦੀਪ ਸਾਹਿਬ, ਨੀਤ ਚੰਗੀ ਰੱਖੋ, ਸਾਰੇ ਕੰਮ ਹੁੰਦੇ ਆ।
ਬਿਲਕੁਲ ਜੀ। ਲਓ ਜੀ, ਗੱਭਣ। ਸੂਆ ਬਾਈ ਜੀ?
ਦੂਜੇ ਸੂਏ।
ਦੂਜਾ ਸੂਆ।
ਹਾਂਜੀ।
ਤੇ ਵੇਖੋ, ਬਹੁਤ ਸਾਫ਼ ਲੇਵਾ।
ਇਹਦੇ ਨਾ ਪਰਲੇ ਥਣ ਨਾਲ ਮਤਲਬ ਸਰੂ ਦਾ ਨਿਸ਼ਾਨ ਹੈਗਾ ਵਾ।
ਹਾਂਜੀ।
ਪਰ ਚੱਲਦਾ ਨਹੀਂ ਹੈਗਾ ਉਹ।
ਚੱਲਦਾ ਨਹੀਂ ਗਾ।
ਹਾਂਜੀ, ਚੱਲਦਾ ਨਹੀਂ ਆ।
ਠੀਕ ਆ।
ਤੇ ਵੇਖੋ ਮਗਰਲੇ ਥਣ ਨਾਲ ਲੱਭਦਾ ਨਹੀਂ ਵੈਸੇ ਉਹ। ਤੇ ਪਰ ਮਤਲਬ ਬਿਲਕੁਲ ਬੇਮਲੂਮਾ।
ਹਾਂ, ਮਾੜਾ ਜਿਹਾ ਠੀਕ ਆ।
ਤੇ ਸੰਦੀਪ ਸਿੰਘ, ਨਿੱਕਾ ਜਿਹਾ ਮੁੱਲ ਆ, 72,000 ਦੀ।
72,000 ਦੀ।
ਮਤਲਬ ਬਾਹਰੋਂ ਬਾਜ਼ਾਰ ਚੋਂ ਵੀ ਨਹੀਂ ਮੱਝਾਂ ਇਹ ਮੁੱਲ ਮਿਲਣੀਆਂ।
ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਆ ਦੇਖ। ਠੀਕ ਆ। ਆਹ ਵੀ ਗੱਭਣ ਈ ਜੀ?
ਗੱਭਣਾਂ ਸੰਦੀਪ ਸਿੰਘ।
ਇਹ ਵੀ ਸਾਰੇ ਗੱਭਣਾਂ।
ਗੱਭਣਾਂ ਚੱਲਦਾ।
ਚੱਲਣ ਦੋ ਕਰਾਂ ਦੇ। ਵੇਖੋ, ਟਾਈਮ ਲੈ ਜੂ, ਪਰ ਝੋਟੀ ਸੋਹਣੀ ਆ।
ਸੰਦੀਪ ਸਿੰਘ, 80,000 ਦੀ।
80,000, ਜਾਇਜ਼ ਮੁੱਲ।
ਠੀਕ ਹੈ।
ਚੱਲਣ
ਮੁੱਲ ਜਾਇਜ਼ ਪਾਉਣੇ, ਇਹ ਨਹੀਂ ਵੀ ਮਤਲਬ ਬਾਹਰੋਂ ਮਿਲਣਗੇ ਤੇ ਲਵਾਂਗੇ ਨਹੀਂ।
ਬਿਲਕੁਲ ਜੀ।
ਲਵਾਂਗੇ ਆਪਾਂ ਇਹ ਨਹੀਂ।
ਬਿਲਕੁਲ ਜੀ। ਆ ਵੇਖੋ। ਰੇਟ ਵੇਖੋ ਬਾਈ ਨਾ, ਬਿਲਕੁਲ ਜਾਇਜ਼ ਤੇ ਵਾਧੂ ਮਈਆਂ। ਹਜੇ ਮੀਣੀ ਵੀ ਖੜੀ ਆ। ਮੀਣੀ ਤੋਹਫਾ ਹੀ ਆ।
ਤੋਹਫਾ, ਤੋਹਫਾ ਸੰਦੀਪ ਸਿੰਘ।
ਇਹ ਵੀ ਗੱਭਣ ਆ। ਠੀਕ ਆ। ਹਾਂਜੀ।
ਇੱਕੋ ਜਿਹੇ ਮੁੱਲ ਦੀਆਂ ਸੰਦੀਪ ਸਿੰਘ।
80।
ਲੱਗਦੀਆਂ ਭੈਣਾਂ ਭੈਣਾਂ ਤੇ ਦੋਵੇਂ ਇੱਕੋ ਜਿਹੇ ਮੁੱਲ।
ਚਲੋ, 80 ਜਾਣ ਦੋ। 80 80 ਦੇ ਦੋ ਮਈਆਂ।
ਹਾਂਜੀ।
ਮੀਣੀ ਆ ਗਏ, ਹੈ ਨਾ ਜੀ? ਆ ਦੇਖੋ, ਸਿੰਗ ਦੋਵੇਂ ਹਿਲਦੇ ਜੀ?
ਹਾਂਜੀ, ਨਹੀਂ, ਸਿੰਗ ਨਹੀਂ।
ਸਿੰਗ ਨਹੀਂ ਹਿਲਦੇ। ਠੀਕ ਆ। ਵੇਖੋ। ਹਾਂਜੀ।
ਕਿੰਨੇ ਦੀ? ਮੈਨੂੰ ਤਾਂ ਵੈਸੇ ਚਾਅ ਚੜ੍ਹ ਜਾਂਦੇ ਵੀ ਜਿੰਨੇ ਦੀ ਕਹੋ ਦੇ ਦੇਣੀ ਆ।
ਦੱਸ।
ਕਮਾਈ ਤੇ ਬੜੀ ਇੱਕ, ਮਤਲਬ ਬਾਬੇ ਦੀ ਮਿਹਰ ਨਾਲ ਕੱਲ੍ਹ 20 ਮੱਝਾਂ ਵੇਚੀਆਂ ਆਪਾਂ, ਅੱਜ ਫੇਰ ਕਿਰਪਾ ਹੀ ਆ।
ਹਾਂਜੀ, ਹਾਂਜੀ।
ਇਹ ਤੁਸੀਂ ਮਤਲਬ ਕੱਲ੍ਹ ਨੂੰ ਫੇਰ, ਪਰਸੋਂ ਚੌਥ ਨੂੰ ਮਤਲਬ ਫੇਰ
ਫੇਰ ਆਏ ਲੋ। ਠੀਕ ਆ।
ਠੀਕ ਹੈ, ਕਿੰਨੇ ਦੇ ਦਈਏ?
ਜਾਣ ਦੋ ਜਾਇਜ਼ ਜੀ।
68 ਦੀ? ਹੋਰ ਘੱਟ?
ਜਾਣ ਦੋ।
67, 66 ਦੀ।
ਚੱਲ ਜਾਣ ਦੋ।
ਖੁਸ਼ ਆ?
ਠੀਕ ਆ।
ਵਧੀਆ ਮਹੀਂ ਆ।
ਨਹੀਂ, ਠੀਕ ਆ, ਚੰਗੀ ਚੰਗੀ ਮੈਂਹ ਆ। ਆ ਜਾਓ ਕਰਾਂ।
ਉਹ ਤੇ ਸੰਦੀਪ ਸਿੰਘ ਤੁਹਾਡੇ ਮਤਲਬ ਚੱਲਦੇ ਆ, ਉਹ ਸਾਈ ਪਸਾਈ ਹੋਈ ਆ, ਪਿਛਲੀ ਵੀਡੀਓ 'ਚ।
ਨਹੀਂ, ਠੀਕ।
ਉਹ ਵੇਖੀਆਂ ਬੱਚੇ।
ਰਹਿਣ ਦੋ, ਰਹਿਣ ਦੋ, ਰਹਿਣ ਦੋ। ਤੇ ਆਹ ਜੀ ਗਾਂ ਵੀ ਲਿਆਂਦੀ ਜੀ ਅੱਜ?
ਵੈੜਾਂ ਵੀ ਲਵਾਓ।
ਇਹ ਗੱਭਣ ਜੀ ਵੀ?
ਇਹ ਮਹੀਂ ਗੱਭਣ ਜੇ। ਚਲੋ ਆਪਾਂ ਸਾਰੀਆਂ ਮੱਝਾਂ ਦੀ ਵੇਖੋ ਦੁੱਧ ਦੀ ਕਿਸੇ ਦੀ ਗਰੰਟੀ, ਐ ਮਹੀਂ ਦੀ ਵੀ ਗਰੰਟੀ।
ਵੱਡੀ ਮੈਂਹ ਬਾਈ ਜੀ ਪੂਰੀ ਹੈ। ਆਣ ਦੋ ਜੀ, ਠੀਕ ਆ, ਚਲੋ।
ਤਿਆਰ ਹੈ ਬਿਲਕੁਲ।
ਬਿਲਕੁਲ। ਹਾਂਜੀ।
ਜਿੰਨੇ ਆਪਣੇ MLA ਆ ਜਾਂ ਕੰਮ ਆਪਣੇ ਆਮ ਆਦਮੀ ਪਾਰਟੀ ਦੇ, 92।
92।
ਠੀਕ ਹੈ ਜੀ, ਨਵਾਂ ਕੰਮ ਕਰ ਦਈਏ।
ਬਸ ਠੀਕ ਆ।
ਠੀਕ ਹੈ ਜੀ।
ਠੀਕ ਆ। ਹਾਂਜੀ। ਆਣ ਦੋ ਕਰੋ।
92,000 ਦੀ।
92,000 ਦੀ। ਆਹ ਨਵੀਂ ਗੱਲ ਹੀ ਕਰਤੀ ਮੈਂ।
ਹਾਂਜੀ।
ਇਹ ਵੀ ਗੱਭਣ ਈ ਆ?
ਇਹ ਗੱਭਣ ਸੀ ਆ।
ਲਓ ਜੀ, ਇਹ ਵੀ ਗੱਭਣ ਈ ਆ।
ਕੱਚੀ ਆ। ਚਲੋ।
ਨੀਲੀ।
ਕਈ ਵੀਰ ਸ਼ੌਂਕ ਵਾਲੇ ਹੈਗੇ ਸਾਂਭਣ ਵਾਲੇ।
ਹਾਂਜੀ, ਹਾਂਜੀ, ਬਹੁਤ ਬਥੇਰੇ ਆ ਬਾਈ। ਆ ਜਾਓ, ਆ ਜਾਓ, ਆ ਜਾਓ। ਹਾਂਜੀ।
72,000 ਦੀ।
72,000 ਦੀ। ਹਾਂਜੀ। ਚਲੋ, ਠੀਕ ਆ, ਠੀਕ ਆ।
ਇਹ ਮੈਂ ਆਪਣੀ ਮਤਲਬ ਵੀਡੀਓ 'ਚ ਪਾਈ।
ਹਾਂਜੀ।
ਜਿਹੜੀ ਝੰਡੀ ਵਾਲੀ ਆ, ਇਹ ਲੈ ਗਏ ਸਰਦਾਰ ਕੋਈ।
ਵਿਕ ਗਏ ਜੀ?
ਵਿਕ ਗਈਆਂ।
ਬਸ ਠੀਕ ਆ।
ਮਤਲਬ ਆਪਣੀ ਉਹ ਵੀਡੀਓ ਵਾਲੀਆਂ ਮੱਝਾਂ ਇਹੋ ਦੋਵੇਂ ਵੀ ਵਿਕੀਆਂ ਵਾ।
ਬਸ ਠੀਕ ਆ।
ਠੀਕ ਹੈ ਜੀ।
ਹਾਂਜੀ।
ਤੇ ਅਜੇ ਵੇਖ ਲਓ, ਆਪਾਂ ਕਹਿੰਦੇ ਨਾ ਕਿ ਮਹੀਂ ਦੁੱਧ ਵਾਲੀ ਸੂਈ ਨਹੀਂ ਹੈ, ਚਲੋ ਭਾਵੇਂ ਲੈ ਗਏ ਉਹ 100 ਵਾਰੀ, ਠੀਕ ਹੈ। ਤੇ ਵਿਕੀਆਂ ਤੁਹਾਡੀ ਵੀਡੀਓ ਤੇ ਜੇ। ਚਲੋ। ਕਲੀਅਰ ਆਪਾਂ ਨਹੀਂ ਕਹਿਣਾ ਵੀ ਉਦਾਂ।
ਗਾਈਆਂ ਆ ਗਏ ਜੀ।
ਸੰਦੀਪ ਸਿੰਘ, ਇਹ ਵੱਛੀ ਆ ਦੋਂਦੀ।
ਸੂਈ ਹੈ ਗੱਭਣ ਜੀ? ਸੂਈ।
ਸੂਈ ਆ, ਵੇਖੋ ਵੱਛਾ।
ਬਾਈ ਜੀ, ਕਿੰਨੇ ਦੁੱਧ ਆ?
ਸੰਦੀਪ ਸਿੰਘ, ਇਹ ਸਵੇਰੇ ਵੱਛੀ ਮੈਂ 8:30 ਵਜੇ ਚੋਈ। ਰਾਤੀ ਮੈਂ ਵੀਡੀਓ ਪਾਈ ਤੇ ਮੈਂ ਸੌਦਾ ਕਰ ਲਿਆ ਬੰਦੇ ਨਾਲ। ਤੇ ਸਵੇਰੇ ਮਤਲਬ 8:30 ਵਜੇ ਜਾ ਕੇ ਚੋਈ ਤੇ ਦੁੱਧ ਥੱਲੇ ਹੈਗਾ ਸੀ ਮਤਲਬ 8 ਲੀਟਰ ਖੁੱਲ੍ਹਾ।
8 ਕਿਲੋ।
ਹਾਂਜੀ, ਤੇ ਦੋਂਦੀ ਆ ਵੇਖੋ।
ਦੋ ਦੰਦ ਹੀ ਆ। ਹੈਂ? ਦੋ ਦੰਦ।
ਬੱਚੀ ਆ, 2.5 ਸਾਲ ਉਮਰ ਹੈ ਜੀ।
ਤੋਰੋ। ਚੰਗਾ ਦੁੱਧ ਕਰੂ ਬਾਈ ਜੀ ਫਿਰ ਤਾਂ। ਆ ਜਾਓ। ਹਾਂਜੀ।
ਸੰਦੀਪ ਸਿੰਘ ਜੀ, ਫੋਨ ਤੇ ਗੱਲ ਕਰਾਂਗੇ ਆਪਾਂ।
ਕੋਈ ਗੱਲ ਨਹੀਂ।
ਹਾਂਜੀ।
ਠੀਕ ਆ।
ਮਤਲਬ ਜਿਵੇਂ ਗਾਹਕ ਵੱਜੇਗਾ ਤਾਂ ਉਸ ਤਰ੍ਹਾਂ ਦਾ ਪ੍ਰੋਗਰਾਮ ਹੋ ਸਕਦਾ ਹੈ ਗਾਹਕ ਆਏ।
ਜਾਣ ਦੋ। ਆ ਖੜੇ ਬਾਈ ਹੋਣੇ। ਹੈਂ? ਕੀ ਲੈ ਹੀ ਲੈਣ।
ਲੱਗਦਾ ਹੀ ਮਾਰਨਗੇ ਸੱਟ।
ਲੱਗਦਾ, ਲੱਗਦਾ।
ਹੋਰ ਕਿਹਨੂੰ ਤੁਸੀਂ ਦੇ ਲਓ।
ਹਾਂਜੀ, ਹਾਂਜੀ, ਹਾਂਜੀ। ਇਹ ਜੀ?
ਸੰਦੀਪ ਸਿੰਘ, ਇਹ ਵੈੜ ਹੁਣੇ ਲਈ ਆਪਣੀ।
ਹਾਂਜੀ।
ਮਤਲਬ ਇਹ ਗੱਲ ਆ ਗਈ ਕਿ ਸੱਚਾਈ ਤੇ ਵਿਸ਼ਵਾਸ ਨਾਲ ਕੰਮ ਚੱਲਣਾ ਨਾ।
ਹਾਂਜੀ।
ਮਤਲਬ ਮਹੀਨੇ ਦੀ ਵੈੜ ਸੂਈ ਹੈ, ਬੱਚਾ ਨਹੀਂ ਹੈਗਾ।
ਠੀਕ ਆ।
ਤੇ ਮਿਲੂਗੀ ਇਧਰ ਹੀ।
ਐਂ।
ਬਿਨਾਂ ਰੱਸੀ ਤੋਂ ਨਾ ਆਪਾਂ।
ਦੁੱਧ ਕਿੰਨਾ ਜੀ?
12 ਲੀਟਰ ਹੈ ਵਧੀਆ।
12 ਕਿਲੋ।
ਹਾਂਜੀ।
ਲਿਆਓ। ਹਾਂਜੀ।
ਜਿੰਨਾ ਮਰਜ਼ੀ ਮੁੱਲ ਕਰ ਲਈਏ, ਵਿਕ ਜਾਣੀ ਆ, ਪਰ ਨਹੀਂ, ਸਿਰਫ 35,000।
ਕਹਿੰਦੇ ਜਾਂ, ਠੀਕ ਆ।
ਠੀਕ ਹੈ ਜੀ।
ਠੀਕ ਆ।
ਜਾਇਜ਼ ਮੁੱਲ ਆ, ਇਹ ਨਹੀਂ ਕਿ ਮਤਲਬ ਕਈ ਗਾਹਕ ਸੋਚ ਦਿੰਦਾ ਕਿ ਮੁੱਲ ਘੱਟ ਪਾਇਆ ਕਿ ਹਾਂ।
ਨਹੀਂ, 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 ਬਿਲਕੁਲ, ਬਿਲਕੁਲ ਜੀ, ਬਿਲਕੁਲ।
ਗਰੰਟੀ ਹੋਊਗੀ ਆਪਣੀ। ਬਿਲਕੁਲ। ਜਿੱਥੇ ਮਰਜ਼ੀ ਚੱਲ ਜੇ, 10 ਮਹੀਨੇ ਟਕਾ ਕੇ ਦੁੱਧ ਦਊਗੀ ਵੈੜ।
ਬਸ ਠੀਕ ਆ।
ਠੀਕ ਹੈ ਜੀ। ਬਿਲਕੁਲ। ਛੋਟ ਹੀ ਕਰਾਂਗੇ 100 ਰੁਪਈਆ ਚ, ਹੋਰ ਕੋਈ ਨਹੀਂ।
ਚਲੋ, ਚਲੋ, ਠੀਕ ਆ।
ਇਹੋ ਡੰਗਰ ਆਪਣੇ ਤੇ ਚਲੋ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਬੰਦਿਆਂ ਜਿਹੜੇ ਆਪਣਾ ਚੈਨਲ ਨੂੰ ਵੇਂਹਦੇ ਆ ਤੇ ਜਾਂ ਸਾਡੀ ਵੀਡੀਓ ਵੇਂਹਦੇ ਆ, ਤੇ ਜਿਹੜੇ ਨਹੀਂ ਵੇਂਹਦੇ ਉਹਨਾਂ ਦਾ ਵੀ ਧੰਨਵਾਦ ਜੀ।
ਬਿਲਕੁਲ, ਬਿਲਕੁਲ, ਬਿਲਕੁਲ ਬਾਈ ਜੀ, ਬਿਲਕੁਲ।
ਤੇ ਫੋਨ ਨੰਬਰ ਸੰਦੀਪ ਸਿੰਘ 99159 88386, 9855662655। ਤੇ ਨਜ਼ਦੀਕ ਅੱਡਾ ਟਾਹਲੀ ਸਾਹਿਬ ਪੈਂਦਾ ਆਪਣੇ, ਡਿਸਟ੍ਰਿਕਟ ਅੰਮ੍ਰਿਤਸਰ। ਠੀਕ। ਤਹਿਸੀਲ ਸਾਨੂੰ ਦੂਰ ਪੈਂਦੀ ਥੋੜ੍ਹੀ ਜਿਹੀ ਬਾਬਾ ਬਕਾਲਾ, ਇਹ ਕਰਕੇ ਤਹਿਸੀਲ ਬੋਲੀ ਦੀ, ਕਿਉਂਕਿ ਜਿਹਨੂੰ ਤਹਿਸੀਲ ਦੱਸੀ ਦੀ ਉਹ ਵਿਚਾਰਾ ਫਿਰ ਨਾ ਬਿਆਸ ਤੇ ਪਰੇ ਚੱਲ ਜਾਂਦਾ।
ਬਿਆਸ, ਠੀਕ ਹੈ, ਠੀਕ ਹੈ।
ਮਤਲਬ ਉਹ ਅੰਮ੍ਰਿਤਸਰ ਵੀ ਸ਼ਹਿਰ ਨੇੜੇ ਪੈਂਦਾ ਤੇ ਬਟਾਲਾ ਵੀ ਨੇੜੇ ਪੈਂਦਾ।
ਠੀਕ ਹੈ, ਠੀਕ ਹੈ।
ਜਦੋਂ ਤਹਿਸੀਲ ਬੋਲੀਏ ਨਾ ਤੇ ਫਿਰ ਉਹ ਗਾਹਕ ਵਿਚਾਰਾ ਪਰੇਸ਼ਾਨ ਬੜਾ ਹੁੰਦਾ।
ਚਲੋ, ਚਲੋ।
ਠੀਕ ਹੈ, ਚਲੋ ਧੰਨਵਾਦ ਸੰਦੀਪ ਸਿੰਘ।
ਸਤਿ ਸ਼੍ਰੀ ਅਕਾਲ।